ਜਿਹੜੀ ਪੰਜਾਬ ਦੀ ਸਰਕਾਰ ਹੈ, ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਉਹਨਾਂ ਨੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਨੂੰ ਬਹੁਤ ਜਿਹੜੇ ਵਾਅਦੇ ਕੀਤੇ ਸੀ, ਚਾਹੇ ਉਹ ਪੰਜਾਬ ਦੀ ਸਰਕਾਰ ਨੇ ਸਾਡਾ ਮਾਨ ਭੱਤੇ 'ਚ ਡਬਲ ਮਾਨ ਭੱਤਾ ਕਰਨ ਦਾ ਇਸ ਮਾਨ ਸਰਕਾਰ ਨੇ, ਤੇ ਦੂਸਰਾ ਹੈਗਾ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਨਾਂ ਨੇ ਵੀ ਜਿਹੜਾ ਵੀ ਆਂਗਣਵਾੜੀ ਵਰਕਰਾਂ ਨੂੰ ਅਸੀਂ ਰੈਗੂਲਰ ਕਰਾਂਗੇ, ਪੱਕੇ ਕਰਾਂਗੇ, ਪੈਨਸ਼ਨ ਕੀਤਾ। ਪਰ ਮੋਦੀ ਸਰਕਾਰ ਨੇ ਸਾਡੀਆਂ ਇਹ ਕੋਈ ਵੀ ਡਿਮਾਂਡ ਪੂਰੀ ਨਹੀਂ ਕੀਤੀ। ਸਾਡੀਆਂ ਵਰਕਰਾਂ 'ਚ ਰੋਸ ਹੈ। ਜਿਹੜੇ ਸਾਡੇ 3 ਤੋਂ 6 ਸਾਲ ਦੇ ਬੱਚੇ ਨੇ, ਉਹ ਵੀ ਸਾਡੇ ਆਂਗਣਵਾੜੀ ਸੈਂਟਰ ਦੇ ਰੌਣਕਾਂ ਖੋ ਕੇ ਪ੍ਰਾਇਮਰੀ ਸਕੂਲਾਂ ਦੇ, ਕਿਉਂਕਿ ਪ੍ਰਾਇਮਰੀ ਸਕੂਲਾਂ ਵਿੱਚ ਬੱਚੇ ਘਟ ਗਏ ਸੀ, ਸਾਡੇ ਬੱਚੇ ਖੋ ਕੇ ਉਹਨਾਂ ਨੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਬੱਚੇ ਭੇਜਤੇ। ਇਹ ਵੀ ਸਾਡੀ ਡਿਮਾਂਡ ਹੈ। ਸਾਡੇ ਬੱਚੇ ਜਿਹੜੇ 3 ਤੋਂ 6 ਸਾਲ ਦੇ, ਜਿਨ੍ਹਾਂ ਨੂੰ ਅਸੀਂ ਸਪਲੀਮੈਂਟਰੀ ਨਿਊਟ੍ਰੀਸ਼ਨ ਦਿੰਦੇ ਆ, ਉਹਨਾਂ ਨੂੰ ਖੇਡਾਂ ਰਾਹੀਂ ਅਸੀਂ ਐਜੂਕੇਸ਼ਨ ਵੀ ਦਿੰਦੇ ਆ, ਅਸੀਂ ਕਹਿੰਦੇ ਆ ਉਹ 3 ਤੋਂ 6 ਸਾਲ ਦੇ ਬੱਚੇ ਸਾਨੂੰ ਵੀ ਦਿੱਤੇ ਜਾਣ। ਨਾਲ ਹੀ ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਹੜੀ ਕਿ ਅਸੀਂ ਡੰਡੇ ਖਾ ਕੇ ਜੇਲ੍ਹਾਂ ਵਿੱਚ ਜਾ ਜਾ ਕੇ ਅਸੀਂ ਆਪਣੇ ਹੱਕ ਪ੍ਰਾਪਤ ਕੀਤੇ ਨੇ। ਅੱਜ ਜੇਕਰ ਅਸੀਂ ਪਹਿਲਾਂ ਸਾਨੂੰ 20 ਛੁੱਟੀਆਂ ਮਿਲਦੀਆਂ ਸੀ, ਜੇ 20 ਛੁੱਟੀਆਂ ਤੋਂ ਵੱਧ ਛੁੱਟੀ ਲਵਾਂਗੇ, ਸਾਡਾ ਇੰਕਰੀਮੈਂਟ ਕੱਟਿਆ ਜਾਊਗਾ, ਜਿਹੜੇ ਕਿ ਸਾਨੂੰ 500 ਦੇ 250 ਰੁਪਏ ਮਿਲਦਾ। ਤੇ ਇਹਦੇ ਨਾਲ ਵੀ ਸਾਡਾ ਵਿਰੋਧ ਹੈ। ਪਹਿਲਾਂ ਕੋਈ ਹੈ ਨਹੀਂ ਸੀ ਵੀ ਜੇਕਰ ਛੁੱਟੀ ਮਿਲਦੀ ਆ, ਕੋਈ ਬੰਦਾ 20 ਤੋਂ ਪਹਿਲਾਂ ਬਿਮਾਰ ਵੀ ਹੋ ਜਾਂਦਾ, ਕਿਸੇ ਦਾ ਐਕਸੀਡੈਂਟ ਵੀ ਹੋ ਜਾਂਦਾ, ਵੀ ਇਹ ਜਿਹੜੀ ਇਹਨਾਂ ਨੇ ਸਾਡੇ ਫੈਸਲਾ ਕੀਤਾ, ਉਸ ਨੂੰ ਰੱਦ ਕੀਤਾ ਜਾਵੇ। ਸਾਡੀ ਹੈਲਪਰਾਂ ਦੀ ਪ੍ਰਮੋਸ਼ਨ ਬੀਏ ਕਰਤੀ, ਜਿਨ੍ਹਾਂ ਨੇ 30 30 32 32 ਸਾਲ ਹੋ ਗਏ, ਉਹਨਾਂ ਨੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਬੱਚਿਆਂ ਦੀ ਸੰਭਾਲ ਕੀਤੀ, ਉਹਨਾਂ ਨੱਕ ਸਾਫ਼ ਕੀਤੇ, ਲੈਟਰਿੰਗਾਂ ਚੱਕੀਆਂ, ਉਹਨਾਂ ਨੂੰ ਜਿਹੜਾ ਹੈ ਕਹਿੰਦੇ ਬੀਏ ਜਿਹੜੀ ਆਪਣਾ ਪ੍ਰਮੋਸ਼ਨ ਕਰਨੀ ਹੈ, ਬੀਏ ਕਰਨੀ। ਉਹ ਸਾਡੀ ਡਿਮਾਂਡ ਹੈ, ਉਹ 10ਵੀਂ ਪਾਸ ਵਾਲੇ ਦੀ ਪ੍ਰਮੋਸ਼ਨ ਕੀਤੀ ਜਾਵੇ। ਇਹ ਸਾਡੀਆਂ ਡਿਮਾਂਡਾਂ ਨੇ। ਜੇਕਰ ਪੰਜਾਬ ਦੀ ਸਰਕਾਰ ਨੇ, ਸੈਂਟਰ ਦੀ ਸਰਕਾਰ ਨੇ ਸਾਡੀ ਗੱਲ ਨਾ ਮੰਨੀ, ਅਸੀਂ ਜਿੱਥੇ ਜਿੱਥੇ ਵੀ ਸਾਡੇ ਹਲਕੇ 'ਚ ਐਮਐਲਏ ਜਾਣਗੇ, ਚਾਹੇ ਉਹ ਭਾਜਪਾ ਦੇ ਹੋਣ, ਚਾਹੇ ਆਪਣੇ ਆਮ ਪਾਰਟੀ ਦੇ ਹੋਣ, ਅਸੀਂ ਉਹਨਾਂ ਤੋਂ ਇਹਨਾਂ ਦਾ ਜਵਾਬ ਮੰਗਣਾ ਹੈ। ਜਿਹੜੇ ਕਿ ਹੱਕ ਸਾਨੂੰ ਪਹਿਲੀਆਂ ਸਰਕਾਰਾਂ ਨੇ ਦਿੱਤੇ, ਅਸੀਂ ਲੜ ਲੜ ਕੇ ਜੇਲ੍ਹਾਂ ਜਾ ਜਾ ਕੇ ਕੀਤੇ, ਉਹ ਸਾਡੇ ਹੱਕ ਖੋਏ ਜਾ ਰਹੇ ਨੇ। ਮਾਨ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੈ, ਮਾੜੀ ਜਿਹੀ ਕੋਈ ਗੱਲ ਹੁੰਦੀ ਹੈ, ਐਡੇ ਵੱਡੇ ਅਖਬਾਰਾਂ 'ਚ ਛਾਪ ਦਿੰਦੀ ਹੈ। ਇਹ ਸਾਰਾ ਝੂਠਾ ਹੈ, ਝੂਠੇ ਬਿਆਨ ਦਿੰਦਾ ਸਾਰਾ ਕੁਝ। ਆ ਨਸ਼ਿਆਂ ਦਾ ਦੇਖ ਲਓ ਤੁਸੀਂ, ਜਿਹੜੇ ਤਾਂ ਵੇਚਦੇ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ, ਜਿਹੜੇ ਕੋਈ ਦੋ ਚਾਰ ਗੋਲੀਆਂ ਖਾਂਦੇ ਆ, ਉਹਨਾਂ ਦੇ ਉੱਤੇ ਪਰਚੇ ਕਰ ਕਰਕੇ ਦੋ ਗੋਲੀਆਂ ਵੜਦੇ ਨੇ, 420 20, 240 40 ਗੋਲੀਆਂ ਪਾ ਕੇ ਉਹਨਾਂ ਦੇ ਪਰਚੇ ਕੀਤੇ ਜਾ ਰਹੇ ਨੇ।
ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਹੈਗਾ, ਇਹ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਕੀਤਾ ਜਾ ਰਿਹਾ ਹੈਗਾ। ਔਰ ਅੱਜ ਦਾ ਇਹ ਰੋਸ ਪ੍ਰਦਰਸ਼ਨ ਜਿਹੜੀਆਂ ਲੁਧਿਆਣਾ ਵਿਖੇ ਜਿਹੜੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇਗੀਆਂ, ਉਸ ਦੇ ਵਿੱਚ ਅਸੀਂ ਪੰਜਾਬ ਸਰਕਾਰ ਨੂੰ ਉਸ ਦੇ ਵਾਅਦਿਆਂ ਦੇ ਜਿਹੜੀ ਉਹਦੀ ਵਾਅਦਾ ਖਿਲਾਫੀ ਹੈਗੀ, ਉਸ ਨੂੰ ਯਾਦ ਕਰਾਉਣ ਵਾਸਤੇ ਆਏ ਆਂਗੇ। ਤੇ ਜਿਹੜਾ ਆਪਣਾ ਨਹੀਂ ਅੱਜ ਝੰਡਾ ਮਾਰਚ ਕਰਕੇ ਅਸੀਂ ਗਲੀ ਗਲੀ ਦੇ ਵਿੱਚ ਜਿਹੜਾ ਹੈਗਾ ਇਹ ਮਤਲਬ ਅੱਜ ਦੇ ਰੋਸ ਨੂੰ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਜਿਹੜਾ ਸਾਡਾ ਰੋਸ ਹੈਗਾ ਉਹ ਪੰਜਾਬ ਦੇ ਨਾਲ ਨਾਲ ਸਾਡਾ ਕੇਂਦਰ ਸਰਕਾਰ ਦੇ ਨਾਲ ਵੀ ਹੈ। ਤੇ ਇੱਥੇ ਦੋਨੋਂ ਹੀ ਕੈਂਡੀਡੇਟ ਜਿਹੜੇ ਨੇਗੇ ਉਹ ਲੜ ਰਹੇ ਨੇਗੇ, ਬੀਜੇਪੀ ਵੀ ਲੜ ਰਹੀ ਹੈ ਤੇ ਜਿਹੜੀ ਆਮ ਆਦਮੀ ਪਾਰਟੀ ਵੀ ਉਹ ਲੜ ਰਹੀ ਹੈਗੀ। ਤੇ ਅਸੀਂ ਦੋਨਾਂ ਦਾ ਹੀ ਜਿਹੜੀ ਪੋਲ ਹੈਗੀ ਉਹ ਸਰਕਾਰ ਅੱਗੇ ਖੋਲ੍ਹਣਾ ਚਾਹੁੰਦੇ ਹਾਂ ਕਿ ਜਿਹੜੀ ਕੇਂਦਰ ਦੀ ਜਿਹੜੀ ਸਰਕਾਰ ਹੈਗੀ, ਉਹ ਜਿਹੜੇ ਲਾਭਪਾਤਰੀ ਨੇਗੇ, ਜਿਹੜੇ ਆਂਗਣਵਾੜੀ ਦੇ ਨਾਲ ਜੁੜੇ ਹੋਏ ਗਰਭਵਤੀ ਨੇਗੀਆਂ, ਨਰਸਿੰਗ ਨੇਗੀਆਂ, 0 ਤੋਂ ਲੈ ਕੇ 6 ਸਾਲ ਦੇ ਬੱਚੇ ਨੇਗੇ, ਕਿਸ਼ੋਰੀਆਂ ਨੇਗੀਆਂ, ਉਹਨਾਂ ਨੂੰ ਜਿਹੜਾ ਦਿੱਤਾ ਜਾਣ ਵਾਲਾ ਬਹੁਤ ਨਿਗੂਣਾ ਜਿਹਾ ਜਿਹੜਾ ਹੈਗਾ ਸਪਲੀਮੈਂਟਰੀ ਨਿਊਟ੍ਰੀਸ਼ਨ ਹੈਗਾ, ਉਸ ਦੇ ਉੱਤੇ ਵੀ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸ਼ਰਤਾਂ ਲਾ ਕੇ ਉਹਨਾਂ ਨੂੰ ਉਹਨਾਂ ਤੋਂ ਉਹ ਖੋਹਣਾ ਚਾਹੁੰਦੀ ਹੈ, ਕਿਉਂਕਿ ਪਹਿਲਾਂ ਹੀ ਜਿਹੜੇ ਆਂਗਣਵਾੜੀ ਦੇ ਨਾਲ ਬਹੁਤ ਗਰੀਬ ਪਰਿਵਾਰ ਜਿਹੜੇ ਨੇ ਜੁੜੇ ਹੋਏ ਨੇ। ਤੇ ਜੇ ਅੱਜ ਅੰਕੜਿਆਂ ਦੀ ਗੱਲ ਕਰੀਏ ਤਾਂ ਦੇਸ਼ ਦੇ ਵਿੱਚ 51% ਔਰਤਾਂ ਦੇ ਕੋਲ ਮੋਬਾਈਲ ਨਹੀਂ ਹੈਗਾ। ਤੇ ਜਿਹੜੇ ਸਰਕਾਰ ਦੀ ਪਾਲਿਸੀ ਹੈਗੀ, ਜਿਹੜੀ ਨਵੀਂ ਉਹਨਾਂ ਨੇ ਪੋਸ਼ਣ ਟਰੈਕ ਲੈ ਕੇ ਆਂਦਾ ਹੈਗਾ, ਉਹਦੇ ਅਨੁਸਾਰ ਜਿਹੜਾ ਹੈਗਾ ਪਹਿਲਾਂ ਜਿਹੜਾ ਵੀ ਲਾਭਪਾਤਰੀ ਹੈ ਉਸ ਦਾ KYC ਕੀਤਾ ਜਾਵੇਗਾ। ਉਸ ਦੇ ਆਧਾਰ ਨੂੰ KYC ਕਰਨ ਤੋਂ ਬਾਅਦ ਜਿਹੜਾ ਹੈਗਾ ਉਸ ਦੀ ਫੋਟੋ ਕੈਪਚਰ ਕੀਤੀ ਜਾਵੇਗੀ। ਫੋਟੋ ਜਿਹਨੂੰ FRS ਕਹਿੰਦੇ ਆ, ਫੇਸ ਰਿਕਗਨਾਈਜੇਸ਼ਨ ਸਿਸਟਮ ਦੁਆਰਾ ਹੀ ਜਿਹੜਾ ਜਿੰਨੀ ਦੇਰ ਉਸ ਦੀ ਫੇਸ ਮੈਚ ਨਹੀਂ ਹੁੰਦਾ, ਉਨੀ ਦੇਰ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਜਿਹੜਾ 600 ਗ੍ਰਾਮ ਪ੍ਰਤੀ ਮਹੀਨਾ ਬਣਦਾ ਹੈਗਾ, ਇੱਕ ਇੱਕ ਪ੍ਰਤੀ ਮਤਲਬ 600 ਗ੍ਰਾਮ ਆਈਟਮ ਅਸੀਂ ਪ੍ਰਤੀ ਮਹੀਨਾ ਜਿਹੜੀ ਹੈ ਬਣਦੀ ਹੈਗੀ, ਉਹ ਵੀ ਅਸੀਂ ਜਿਹੜੀ ਹੈ ਬਿਨਾਂ ਫੋਟੋ ID ਤੋਂ ਨਹੀਂ ਦੇ ਸਕਦੇ। ਇਸ ਦੇ ਖਿਲਾਫ ਜਿਹੜੀ ਹੈਗੀ ਸਾਡੀ ਪ੍ਰਸ਼ਾਸਨ ਜਿਹੜਾ ਹੈਗਾ ਲਗਾਤਾਰ ਸਾਡੇ ਉੱਤੇ ਜਿਹੜਾ ਸਾਡਾ ਵਿਭਾਗ ਹੈਗਾ ਤਰ੍ਹਾਂ ਤਰ੍ਹਾਂ ਦੇ ਜਿਹੜੇ ਨੇ ਨੋਟਿਸ ਦੇ ਰਿਹਾ ਹੈਗਾ। ਕੱਲ੍ਹ ਹੀ ਜਿਹੜਾ ਹੈਗਾ ਕੁਝ CDPOs ਵੱਲੋਂ, DPOs ਵੱਲੋਂ ਨੋਟਿਸ ਆਇਆ ਕਿ ਜੇ FRS ਨਹੀਂ ਕੀਤਾ ਜਾਵੇਗਾ ਤਾਂ ਆਂਗਣਵਾੜੀ ਵਰਕਰਾਂ ਨੂੰ ਮਾਣ ਭੱਤਾ ਨਹੀਂ ਦਿੱਤਾ ਜਾਵੇਗਾ। ਇੱਕ ਪਾਸੇ ਤਾਂ ਅਸੀਂ ਆਂਗਣਵਾੜੀ ਵਰਕਰਾਂ ਨੂੰ ਕੋਈ ਵੀ ਮੋਬਾਈਲ ਨਹੀਂ ਦਿੱਤਾ ਗਿਆ, ਜੋ ਕਿ ਹੁਣ ਤੱਕ ਦੋ ਮੋਬਾਈਲ ਦਿੱਤੇ ਜਾਣੇ ਸੀਗੇ। ਹਰ 4 ਸਾਲ ਬਾਅਦ ਇੱਕ ਮੋਬਾਈਲ ਬਦਲਿਆ ਜਾਣਾ ਸੀ। 2018 ਤੋਂ ਜਿਹੜਾ ਪੋਸ਼ਣ ਟਰੈਕ ਜਿਹੜਾ ਹੈਗਾ ਚੱਲਿਆ ਹੋਇਆ, ਪੋਸ਼ਣ ਅਭਿਆਨ ਸ਼ੁਰੂ ਕੀਤਾ ਗਿਆ ਤੇ ਉਹ ਉਦੋਂ ਤੋਂ ਹੀ ਜਿਹੜਾ ਮੋਬਾਈਲ ਖਰੀਦ ਕੇ ਇਹਦੇ ਉੱਤੇ ਆਨਲਾਈਨ ਡਿਜੀਟਲਾਈਜੇਸ਼ਨ ਦੇ ਨਾਮ ਦੇ ਉੱਤੇ ਜਿਹੜਾ ਉਹ ਲਾਭਪਾਤਰੀਆਂ ਦਾ ਲਾਭ ਲੁੱਟਿਆ ਜਾ ਰਿਹਾ ਹੈਗਾ ਔਰ ਸਰਕਾਰ ਆਪਣੇ ਲਾਭ ਤੋਂ ਭੱਜ ਕੇ ਜਿਹੜਾ ਹੈਗਾ ਇਸ ਨੂੰ ਖਤਮ ਕਰਨਾ ਚਾਹੁੰਦੀ ਹੈ। ਅੱਜ ਉਸ ਦੇ ਖਿਲਾਫ ਜਿਹੜਾ ਸਾਡਾ ਧਰਨਾ ਹੈ।